ਆਏ ਦਿਨਾਂ ਦੇ ਵਿੱਚ ਲੁੱਟਾਂ ਖੋਹਾਂ ਤੇ ਵਾਰਦਾਤਾਂ ਨੂੰ ਅੰਜਾਮ ਜਿਹੜੇ ਕੀ ਹੈ ਚੋਰ ਹਮੇਸ਼ਾ ਦਿੰਦੇ ਰਹਿੰਦੇ ਨੇ, ਤੇ ਹੁਣ ਤਸਵੀਰਾਂ Ludhiana ਦੇ ਕਲੀਨਿਕ ਤੋਂ ਸਾਂਝੀ ਕਰ ਰਹੇ ਹਾਂ, ਇੱਥੇ ਕਿ ਇੱਕ ਇੱਕ ਮਾਮਲਾ ਜਿਹੜਾ ਕੀ ਹੈ ਸਾਹਮਣੇ ਆਇਆ ਹੈ।
ਸਰ, ਮਾਮਲਾ ਇੱਕ ਪੇਸ਼ੈਂਟ ਬਣ ਕੇ ਮੇਰੇ ਕੋਲ ਆਇਆ, ਠੀਕ ਹੈ, ਤੇ ਉਹਨੇ ਕਿਹਾ ਟੈਸਟ ਲੈਣੇ ਆ, ਤੇ ਟੈਸਟ ਮੈਂ ਬਲੱਡ ਲੈ ਲਿਆ ਉਹਨਾਂ ਦਾ, ਠੀਕ ਹੈ। ਬਲੱਡ ਲੈਣ ਤੋਂ ਬਾਅਦ ਉਸਨੇ ਕਿਸ ਟਾਈਮ ਮਤਲਬ ਚਾਬੀ ਚੁੱਕੀ ਮੇਰੀ ਇੱਥੋਂ, 5-7 ਮਿੰਟ ਬਾਅਦ ਬਾਹਰ ਚਲ ਗਿਆ, ਵਾਪਸੀ ਆਇਆ, ਵਾਪਸੀ ਆ ਕੇ ਇੱਥੇ ਬਾਹਰ ਹੀ ਖੜਾ, ਕਹਿੰਦਾ ਡਾਕਟਰ ਸਾਹਿਬ ਮੈਂ ਪਾਣੀ ਪੀਣਾ। ਤੇ ਜਦੋਂ ਮੈਂ ਪਾਣੀ ਲੈਣ ਗਿਆ, ਉਹਨੇ ਜਿੱਦਾਂ ਦੇਖਿਆ ਉੱਥੋਂ ਉੱਠਦੇ ਵੀ ਚਲੇ ਗਿਆ ਅੰਦਰ, ਚਾਬੀ ਉਹਨੇ ਚੁੱਕੀ ਹੋਈ ਸੀ, ਚਾਬੀ ਲੈ ਕੇ ਇੱਕ ਮਾਰੀ ਨਿਕਲ। ਮੇਰੀ ਉਹਦੇ ਨਾਲ ਗੱਲ ਹੋਈ ਸੀ ਕਿ ਜਦੋਂ ਮੈਂ ਬਲੱਡ ਲਿਆ ਨਾ, ਉਹਦੇ ਇੱਥੇ ਕਾਫੀ ਸਾਰੇ ਨਿਸ਼ਾਨ ਲੱਗੇ ਹੋਏ ਸੀ ਔਰ ਜਿਹੜੀ ਵੇਨ ਸੀ ਨਾ ਉਹਦੀ ਬਹੁਤ ਬਰੀਕ ਸੀ, ਬਹੁਤ ਵੇਨ ਮਿਲ ਨਹੀਂ ਸੀ ਰਹੀਆਂ। ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਕੀ ਕੋਈ ਨਸ਼ਾ ਨੁਸ਼ਾ ਕਰਦੇ ਹੋ? ਕਹਿੰਦਾ ਵੀ ਮੈਂ ਨਸ਼ਾ ਨਾ ਭੁੱਕੀ ਖਾਂਦਾ, ਵੀ ਮੈਂ ਹੋਰ ਨਹੀਂ ਕਰਦਾ, ਵੀ ਭੁੱਕੀ ਨਸ਼ਾ ਕਰਦਾ ਹੈਗਾ। ਅੱਛਾ, ਮੈਂ ਕਿਹਾ ਤੁਹਾਡੀਆਂ ਨਸਾਂ ਤਾਂ ਨਜ਼ਰ ਨਹੀਂ ਆਉਂਦੀਆਂ, ਵੀ ਮੈਨੂੰ ਲੱਗਦਾ ਵੀ ਤੁਸੀਂ ਕੁਝ ਕਰਦੇ ਹੋ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮ ਬੇਰੀ। ਆਏ ਦਿਨਾਂ ਦੇ ਵਿੱਚ ਲੁੱਟਾਂ ਖੋਹਾਂ ਤੇ ਵਾਰਦਾਤਾਂ ਨੂੰ ਅੰਜਾਮ ਜਿਹੜੇ ਕੀ ਹੈ ਚੋਰ ਹਮੇਸ਼ਾ ਦਿੰਦੇ ਰਹਿੰਦੇ ਨੇ, ਤੇ ਹੁਣ ਤਸਵੀਰਾਂ Ludhiana ਦੇ ਕਲੀਨਿਕ ਤੋਂ ਸਾਂਝੀ ਕਰ ਰਹੇ ਹਾਂ, ਇੱਥੇ ਕਿ ਇੱਕ ਇੱਕ ਮਾਮਲਾ ਜਿਹੜਾ ਕੀ ਹੈ ਸਾਹਮਣੇ ਆਇਆ ਹੈ ਕਿ ਜਿੱਥੇ ਕਿ ਇੱਕ ਪੇਸ਼ੈਂਟ ਬਣ ਕੇ ਜਿਹੜਾ ਕੀ ਇੱਕ ਟੈਸਟ ਕਰਾਉਣ ਦਾ ਤੇ ਉਸਦਾ ਡਾਕਟਰ ਦਾ ਜਿਹੜਾ ਕੀ ਹੈ ਬਾਈਕ ਜਿਹੜਾ ਕੀ ਹੈ ਫਰਾਰ ਕਰਕੇ ਭੱਜ ਜਾਂਦਾ ਵਾ। ਗੱਲਬਾਤ ਕਰ ਲੈਂਦੇ ਹਾਂ, ਪੂਰੇ ਮਾਮਲੇ ਦੀ ਜਾਣਕਾਰੀ ਲੈ ਲੈਂਦੇ ਹਾਂ। ਸਰ, ਕੀ ਮਾਮਲਾ ਕੀ ਸੀ ਉਹ ਪੂਰਾ?
ਸਰ, ਮਾਮਲਾ ਇੱਕ ਪੇਸ਼ੈਂਟ ਬਣ ਕੇ ਮੇਰੇ ਕੋਲ ਆਇਆ, ਠੀਕ ਹੈ, ਤੇ ਉਹਨੇ ਕਿਹਾ ਟੈਸਟ ਲੈਣੇ ਆ, ਤੇ ਟੈਸਟ ਮੈਂ ਬਲੱਡ ਲੈ ਲਿਆ ਉਹਨਾਂ ਦਾ, ਠੀਕ ਹੈ। ਬਲੱਡ ਲੈਣ ਤੋਂ ਬਾਅਦ ਉਸਨੇ ਕਿਸ ਟਾਈਮ ਮਤਲਬ ਚਾਬੀ ਚੁੱਕੀ ਮੇਰੀ ਇੱਥੋਂ, ਹਾਲਾਂਕਿ ਨਜ਼ਰ ਨਹੀਂ ਆਉਂਦੀ ਕਿਸੇ ਨੂੰ, ਉਹਨੇ ਇੱਥੋਂ ਚਾਬੀ ਚੁੱਕੀ ਆ ਤੇ ਉਸ ਤੋਂ ਬਾਅਦ 5-7 ਮਿੰਟ ਬਾਅਦ ਬਾਹਰ ਚਲ ਗਿਆ, ਵਾਪਸੀ ਆਇਆ, ਵਾਪਸੀ ਆ ਕੇ ਇੱਥੇ ਬਾਹਰ ਹੀ ਖੜਾ, ਕਹਿੰਦਾ ਡਾਕਟਰ ਸਾਹਿਬ ਮੈਂ ਪਾਣੀ ਪੀਣਾ। ਤੇ ਮੈਂ ਕਿਹਾ ਚਲੋ ਮੈਂ 2 ਮਿੰਟ ਰੁਕ ਜਾ, ਮੈਂ ਕੰਮ ਕਰ ਰਿਹਾ ਸੀ, ਮੈਂ ਕਿਹਾ 2 ਮਿੰਟ ਮੈਂ ਪਾਣੀ ਪਿਲਾ ਦਿੰਦਾ ਤੁਹਾਨੂੰ, ਠੀਕ ਹੈ। ਤੇ ਉਹ ਜਦੋਂ ਪਾਣੀ ਲੈਣ ਮੈਂ ਗਿਆ, ਜਿੱਦਾਂ ਹੀ ਸਾਡੇ ਨਾਲ ਇੱਥੇ ਰਸੋਈ ਆ, ਉੱਥੇ ਫਰਿੱਜ ਪਈ ਆ, ਉੱਥੋਂ ਪਾਣੀ ਲੈਣ ਗਿਆ ਸੀਗਾ। ਤੇ ਜਦੋਂ ਮੈਂ ਪਾਣੀ ਲੈਣ ਗਿਆ, ਉਹਨੇ ਜਿੱਦਾਂ ਦੇਖਿਆ ਉੱਥੋਂ ਉੱਠਦੇ ਵੀ ਚਲੇ ਗਿਆ ਅੰਦਰ, ਚਾਬੀ ਉਹਨੇ ਚੁੱਕੀ ਹੋਈ ਸੀ, ਚਾਬੀ ਲੈ ਕੇ ਇੱਕ ਮਾਰੀ ਨਿਕਲ ਗਿਆ।
ਕਿੰਨੇ ਕੁ ਮਿੰਟ ਦੇ ਵਿੱਚ ਇਹ ਜਿਹੜੀ ਹੈ ਗੱਲਬਾਤ ਹੋਈ?
15 ਕੁ ਮਿੰਟ ਲੱਗੇ ਸਾਰੇ। ਹਾਂ, 3 ਕੁ ਵਜੇ ਆਇਆ ਸੀ ਤੇ 3:15 ਵਜੇ ਰਾਈਟ ਉਹ ਨਿਕਲ ਗਿਆ।
ਕੀ ਉਹ ਇਲਾਜ ਕਿਹੜਾ ਕਰਾਉਣ ਆਇਆ ਸੀ?
ਇਹ ਇਲਾਜ ਨਹੀਂ ਕਰਾਉਣਾ ਸੀ, ਟੈਸਟ ਕਰਾਉਣਾ ਸੀ, ਬਲੱਡ ਏਡਸ ਦਾ ਟੈਸਟ ਕਰਾਉਣਾ ਸੀ।
ਕਿਹੜਾ ਟੈਸਟ ਕਰਾਉਣ ਆਇਆ ਸੀ?
ਏਡਸ ਸੀਗਾ, ਬਲੱਡ ਗਰੁੱਪ ਸੀਗਾ ਤੇ ਇੱਕ ਕਾਲੇ ਪੀਲੀਏ ਦਾ ਸੀਗਾ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ, ਸ਼ੱਕੀ ਤੌਰ ਤੇ ਕੀ ਲੱਗਦਾ, ਕਿੱਦਾਂ ਲੱਗਦਾ ਸੀ ਉਹ?
ਨਹੀਂ, ਸ਼ੱਕੀ ਤੌਰ ਤੇ ਇਹ ਸੀਗਾ ਕਿ ਦੇਖੋ ਆਪਾਂ ਕਿਸੇ ਨੂੰ ਵੈਸੇ ਤਾਂ ਨਹੀਂ ਕਹਿ ਸਕਦੇ। ਮੇਰੀ ਉਹਦੇ ਨਾਲ ਗੱਲ ਹੋਈ ਸੀ ਕਿ ਜਦੋਂ ਮੈਂ ਬਲੱਡ ਲਿਆ ਨਾ, ਉਹਦੇ ਇੱਥੇ ਕਾਫੀ ਸਾਰੇ ਨਿਸ਼ਾਨ ਲੱਗੇ ਹੋਏ ਸੀ ਔਰ ਜਿਹੜੀ ਵੇਨ ਸੀ ਨਾ ਉਹਦੀ ਬਹੁਤ ਬਰੀਕ ਸੀ, ਬਹੁਤ ਵੇਨ ਮਿਲ ਨਹੀਂ ਸੀ ਰਹੀਆਂ। ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਕੀ ਕੋਈ ਨਸ਼ਾ ਨੁਸ਼ਾ ਕਰਦੇ ਹੋ? ਕਹਿੰਦਾ ਵੀ ਮੈਂ ਨਸ਼ਾ ਨਾ ਭੁੱਕੀ ਖਾਂਦਾ, ਵੀ ਮੈਂ ਹੋਰ ਨਹੀਂ ਕਰਦਾ, ਵੀ ਭੁੱਕੀ ਨਸ਼ਾ ਕਰਦਾ ਹੈਗਾ, ਜਿਹਨੂੰ ਆਪਾਂ ਡੋਡੇ ਕਹਿ ਦਿੰਦੇ ਆ, ਠੀਕ ਹੈ। ਤੇ ਮੈਂ ਕਿਹਾ ਅੱਛਾ, ਮੈਂ ਕਿਹਾ ਤੁਹਾਡੀਆਂ ਨਸਾਂ ਤਾਂ ਨਜ਼ਰ ਨਹੀਂ ਆਉਂਦੀਆਂ, ਵੀ ਮੈਨੂੰ ਲੱਗਦਾ ਵੀ ਤੁਸੀਂ ਕੁਝ ਕਰਦੇ ਹੋ। ਤੇ ਉਹ ਕਹਿੰਦਾ ਨਹੀਂ ਹਾਂ ਭਾਜੀ ਡਾਕਟਰ ਸਾਹਿਬ ਮੈਂ ਉਹੀ ਕਰਦਾ ਹੈਗਾ। ਤੇ ਥੋੜ੍ਹਾ ਜਿਹਾ ਕੀਤਾ ਵੀ ਉਸ ਨਸ਼ਾ ਥੋੜ੍ਹਾ ਬਹੁਤਾ, ਮਤਲਬ ਅਸਰ ਸੀਗਾ ਥੋੜ੍ਹਾ ਜਿਹਾ ਉੱਤੇ।
ਤੇ ਬਾਈ ਨੂੰ ਪਾਣੀ ਮੈਂ ਲੈਣ ਗਿਆ, ਜਦ ਦੇਖਿਆ ਕਿ ਉਹਨੇ ਵੀ ਅੰਦਰ ਚਲ ਗਿਆ। ਬੜੇ ਆਰਾਮ ਨਾਲ ਉਹਨੇ ਆਪਣੇ, ਅਸੀਂ CCTV ਦੇਖੀ, ਆਰਾਮ ਨਾਲ ਚਾਬੀ ਲਾਈ, ਕਿੱਕ ਮਾਰੀ, ਨਿਕਲ ਗਿਆ ਬਸ।
ਨਹੀਂ, ਕੀ ਕੁਝ ਹੋਰ ਵੀ ਦੱਸਦਾ ਪਿਆ ਸੀ ਆਪਣੇ ਬਾਰੇ ਕਿ ਕੀ ਕੰਮ ਕਰਦੇ, ਤੁਹਾਨੂੰ ਕੁਝ ਜ਼ਿਆਦਾ ਕੁਝ ਲੱਗਦਾ
ਇਹ ਆ ਵੀ ਜਦੋਂ ਆਇਆ ਸੀ ਨਾ ਮੇਰੇ ਕੋਲ ਉਹਨੇ, ਜਦੋਂ ਆਇਆ ਸੀਗਾ ਉਦੋਂ ਕਹਿੰਦਾ ਸੀ ਮੈਂ ਕਾਰਪੋਰੇਸ਼ਨ 'ਚ ਡਰਾਈਵਰ ਹਾਂ।
ਡਰਾਈਵਰ?
ਹਾਂ, ਮੈਂ ਹਾਂ, ਕਾਰਪੋਰੇਸ਼ਨ 'ਚ।
ਕਾਰਪੋਰੇਸ਼ਨ।
ਰਿਜ਼ਵਾਨ, ਉਹਨੇ ਆਪਣਾ ਨਾਮ ਲਿਖਾਇਆ ਤੇ ਕਹਿੰਦਾ ਸੀ ਵੀ ਮੈਂ ਜਾਣਾ ਆ, ਵੀ ਰਿਪੋਰਟ ਜਲਦੀ ਦੇ ਦਿਓ। ਮੈਂ ਕਿਹਾ ਵੀ ਇੱਕ ਘੰਟਾ ਘੱਟੋ ਘੱਟ ਤਾਂ ਲੱਗ ਜਾਏਗਾ ਭਾਈ ਸਾਹਿਬ, ਵੀ ਇੱਕ ਘੰਟੇ ਤੱਕ ਤੁਹਾਨੂੰ ਰਿਪੋਰਟ ਮਿਲ ਜਾਏਗੀ। ਠੀਕ ਹੈ, ਤੇ ਉਹ ਪਤਾ ਨਹੀਂ।
ਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਇਸ ਬਾਰੇ?
ਹਾਂਜੀ, ਅਸੀਂ ਪਹਿਲਾਂ ਤਾਂ 112 ਨੰਬਰ ਤੇ ਫੋਨ ਕੀਤਾ ਸੀਗਾ। ਠੀਕ ਹੈ, ਫਿਰ PCR ਵੀ ਆਈ ਹੈ ਤੇ PCR ਨੇ ਕਿਹਾ ਵੀ ਤੁਸੀਂ ਆਪਣੀ ਇੱਕ ਜਿਹੜੇ ਆਪਣੇ ਚੌਂਕੀ ਹੈਗੀ ਆ ਤੇ ਰਿਪੋਰਟ ਕਰਾ ਕੇ ਆਓ। ਫਿਰ ਉੱਥੇ ਵੀ ਰਿਪੋਰਟ ਕਰਾਉਣ ਗਏ, ਪਹਿਲਾਂ ਉਹਨਾਂ ਨੇ ਕੱਚੀ ਰਿਪੋਰਟ ਲਿਖੀ, ਫਿਰ ਦੂਸਰੇ ਦਿਨ ਫਿਰ ਉਹਨਾਂ ਨੇ ਪੱਕੀ ਰਿਪੋਰਟ ਲਿਖੀ ਸੀ।
ਸੋ ਬਿਲਕੁਲ ਇੱਕ ਚੋਰ ਜਿਹੜਾ ਕੀ ਹੈ ਕਲੀਨਿਕ ਦੇ ਵਿੱਚ ਇੱਕ ਏਅਰ ਦਾ ਟੈਸਟ ਕਰਾਉਣ ਆਉਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਮਾਮਲਾ ਵੀ ਜਿਹੜਾ 3 ਨੰਬਰ ਵੱਲੋਂ ਦਰਜ ਕੀਤਾ ਜਾਂਦਾ ਵਾ, ਪਰਚਾ ਜਿਹੜਾ ਕੀ ਹੈ ਦਰਜ ਕੀਤਾ ਜਾਂਦਾ। ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਉਸ ਦੋਸ਼ੀ ਨੂੰ ਜਾਂ ਚੋਰ ਨੂੰ ਜਿਹੜਾ ਕੀ ਹੈ ਫੜ ਪਾਉਂਦੀ ਹੈ ਕਿ ਨਹੀਂ ਫੜ ਪਾਉਂਦੀ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਨਾਲ ਮੈਂ ਜਰੂਰ ਰਿਪੋਰਟ। ਧੰਨਵਾਦ।